ਨਮਸਕਾਰ, ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ, ਰਾਧੇ ਰਾਧੇ, ਹਰੇ ਕ੍ਰਿਸ਼ਨਾ, ਜੈ ਜਨੇਂਦਰ, ਗੁੱਡ ਆਫਟਰਨੂਨ। ਅੱਜ ਤੁਸੀਂ ਰਾਜ ਭਵਨ ਦੇ ਬਾਹਰ ਪੱਤਰਕਾਰ ਮਿਲਣੀ ਨੂੰ ਆਏ ਹੋ। ਆਪ ਸਭ ਦਾ ਬਹੁਤ ਬਹੁਤ ਧੰਨਵਾਦ, ਇਸ ਭਰਵੇਂ ਨੰਬਰ ਤੁਸੀਂ ਆਸ਼ੀਰਵਾਦ ਦਿੱਤਾ ਹੈ। ਅੱਜ ਭਾਰਤੀ ਜਨਤਾ ਪਾਰਟੀ ਦਾ ਇੱਕ ਵਫਦ ਡੈਲੀਗੇਸ਼ਨ ਸਾਡੇ ਵਰਕਿੰਗ ਪ੍ਰੈਜ਼ੀਡੈਂਟ ਸ਼੍ਰੀ ਅਸ਼ਵਨੀ ਸ਼ਰਮਾ ਜੀ ਦੀ ਅਗਵਾਈ 'ਚ ਗਵਰਨਰ ਸਾਹਿਬ ਨੂੰ ਮਿਲਿਆ ਹੈ ਔਰ ਗਵਰਨਰ ਸਾਹਿਬ ਨਾਲ ਪੰਜਾਬ ਦੇ ਅੰਦਰ ਜਿਹੜੀ ਪੋਲੀਟੀਕਲੀ ਵੋਲੇਟਾਈਲ ਸਿਚੁਏਸ਼ਨ ਹੈ, ਉਹਦੇ ਬਾਰੇ ਜਾਣੂ ਕਰਾਇਆ। ਮੈਂ ਬਿਨਾਂ ਦੇਰੀ ਦੇ ਅਸ਼ਵਨੀ ਸ਼ਰਮਾ ਜੀ ਨੂੰ ਬੇਨਤੀ ਕਰਾਂਗਾ ਕਿ ਆਪ ਸਭ ਨਾਲ ਪੂਰੀ ਗੱਲ ਸ਼ੇਅਰ ਕਰਨ।
ਸਭ ਨੂੰ ਸਤਿ ਸ਼੍ਰੀ ਅਕਾਲ। ਤੁਹਾਨੂੰ ਪਤਾ ਹੀ ਹੈ ਕਿ ਜਿਹੜੀ ਆਪਣੇ ਆਪ ਹੀ ਆਵਾਜ਼ ਹੋ ਜਾਣੀ ਹੈ ਤੇਜ਼, ਆ ਜਾਏਗੀ ਆਵਾਜ਼। ਆਪ ਸਭ ਨੂੰ ਜਾਣਕਾਰੀ ਹੈ ਕਿ ਮਈ ਤੋਂ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ CSC common service centre ਦੇ ਮਾਧਿਅਮ ਨਾਲ, ਜਿਹੜੇ ਕਿ ਆਥੋਰਾਈਜ਼ ਨੇ ਗਵਰਨਮੈਂਟ ਇੰਡੀਆ ਤੋਂ, ਉਹਨਾਂ ਦੇ ਮਾਧਿਅਮ ਨਾਲ ਕਿ ਪੰਜਾਬ ਦੇ ਲੋਕਾਂ ਨੂੰ, ਕਿਸਾਨ ਨੂੰ, ਦਲਿਤ ਨੂੰ, ਗਰੀਬ ਨੂੰ, ਮਹਿਲਾਵਾਂ ਨੂੰ, ਬਜ਼ੁਰਗਾਂ ਨੂੰ ਜਿਹੜੀਆਂ ਮੋਦੀ ਸਾਹਿਬ ਦੀਆਂ ਸਕੀਮਾਂ ਨੇ ਉਹ ਮੁਹੱਈਆ ਕਰਾਈਆਂ ਜਾਣ। ਕੰਮ ਤਾਂ ਪੰਜਾਬ ਸਰਕਾਰ ਦਾ ਸੀ, ਲੇਕਿਨ ਪੰਜਾਬ ਸਰਕਾਰ ਜਿਸ ਤਰੀਕੇ ਨਾਲ ਕੱਲ ਪੁਲਿਸ ਪ੍ਰਸ਼ਾਸਨ ਦਾ ਦੁਰਪ੍ਰਯੋਗ ਕੀਤਾ, ਜਿਸ ਤਰੀਕੇ ਨਾਲ ਡੰਡੇ ਦੇ ਨਾਲ ਸਾਡੇ ਕੈਂਪਾਂ ਨੂੰ ਰੋਕਣ ਦਾ ਪ੍ਰਯਾਸ ਹੋਇਆ, ਔਰ ਅੱਜ ਵੀ ਜਿਹੜੀਆਂ ਘਟਨਾਵਾਂ ਹੋ ਰਹੀਆਂ ਕਿ ਨੇਤਾਵਾਂ ਨੂੰ ਘਰਾਂ ਦੇ ਅੰਦਰ ਬੰਦ ਕਰਤਾ, ਜਿਹੜੇ ਕੈਂਪ ਤੱਕ ਪੁੱਜੇ ਨੇ ਉਹਨਾਂ ਨੂੰ ਬੱਸਾਂ 'ਚ ਪਾ ਕੇ ਥਾਣਿਆਂ 'ਚ ਲੈ ਕੇ ਗਏ ਨੇ। ਔਰ ਇਹ ਪੂਰੀ ਤਰ੍ਹਾਂ ਨਾਲ ਮਨੀਸ਼ ਸਿਸੋਦੀਆ ਨੇ ਜਿਹੜਾ ਇਹ ਗੱਲ ਕਹੀ ਸੀ ਨਾ ਕਿ ਸਾਮ, ਦੰਡ, ਭੇਦ, ਝੂਠ, ਛਲ, ਕਪਟ, ਫਰੇਬ, ਇਹ ਉਹਦੀ ਤਰਜ਼ ਦੇ ਉੱਤੇ ਹੀ ਇਹ ਸਾਰੀ ਕਾਰਵਾਈ ਹੋ ਰਹੀ ਹੈ। ਅਸੀਂ ਮਾਨਯੋਗ ਰਾਜਪਾਲ ਜੀ ਨੂੰ ਆਪਣੀਆਂ ਸਾਰੀਆਂ ਇਹਨਾਂ ਚਿੰਤਾਵਾਂ ਤੋਂ ਅਵਗਤ ਕਰਾਇਆ। ਮੇਰਾ ਇਹ ਕਹਿਣਾ ਹੈ ਮਾਨ ਸਾਹਿਬ ਨੂੰ, ਅਰੇ ਪੋਲੀਟੀਕਲ ਲੜਾਈ ਹੈ ਨਾ, ਪੋਲੀਟੀਕਲ ਤਰੀਕੇ ਨਾਲ ਲੜੋ। BJP ਕੋਲੋਂ ਇੰਨਾ ਡਰੀ ਕਿਉਂ ਜਾਂਦੇ ਪਏ ਹੋ? ਕਿਆ ਤੁਸੀਂ ਇਹ ਚਾਹੁੰਦੇ ਹੋ ਕਿ ਗਰੀਬ ਨੂੰ ਮਕਾਨ ਮੋਦੀ ਸਾਹਿਬ ਦੇਣਾ ਚਾਹੁੰਦੇ ਨੇ ਤੇ ਨਾ ਮਿਲੇ? ਕਿਆ ਤੁਸੀਂ ਇਹ ਚਾਹੁੰਦੇ ਹੋ ਕਿ ਅਗਰ ਗਰੀਬ ਆਦਮੀ ਦੀ ਇਲਾਜ ਦਾ ਪ੍ਰਬੰਧ ਮੋਦੀ ਸਾਹਿਬ ਕਰਦੇ ਨੇ, ਆਯੁਸ਼ਮਾਨ ਯੋਜਨਾ ਦਾ, ਉਹ ਲਾਭ ਨਾ ਮਿਲੇ? ਕਿਆ ਗਰੀਬ ਨੂੰ ਜਿਹੜੇ ਬਜ਼ੁਰਗ ਹੋ ਚੁੱਕੇ ਨੇ ਫ੍ਰੀ ਮੈਡੀਕਲ ਸੁਵਿਧਾ ਨਹੀਂ ਮਿਲਣੀ ਚਾਹੀਦੀ? ਕਿਆ ਗਰੀਬ ਦੇ ਘਰ ਦੇ ਅੰਦਰ ਗੈਸ ਦਾ ਕਨੈਕਸ਼ਨ ਨਹੀਂ ਆਉਣਾ ਚਾਹੀਦਾ? ਕਿਆ ਗਰੀਬ ਦੇ ਘਰ 'ਚ, ਤੁਸੀਂ ਕੀ ਚਾਹੁੰਦੇ ਹੋ ਕਿ ਦਲਿਤ ਦੇ ਘਰ 'ਚ ਟਾਇਲਟ ਨਾ ਬਣੇ?
ਅੱਜ ਵੀ ਉਹ ਆਪਣਾ ਖੇਤਾਂ 'ਚ ਜਾਏ। ਇਹ ਮਾਨ ਸਾਹਿਬ ਔਰ ਉਹਦੀ ਸਰਕਾਰ ਜਿਹੜਾ ਇਹ ਕੰਮ ਕਰ ਰਹੀ ਹੈ, ਇਹਦੇ ਨਾਲ ਅਸੀਂ ਰੁਕਣ ਵਾਲੇ ਨਹੀਂ ਆ ਔਰ ਪੂਰੀ ਤਰ੍ਹਾਂ ਨਾਲ ਗੈਰ ਸੰਵਿਧਾਨਿਕ, ਗੈਰ ਲੋਕਤਾਂਤਰਿਕ ਤਰੀਕਾ ਅਪਣਾਇਆ। ਔਰ ਮੈਂ ਦੁੱਖ ਦੀ ਗੱਲ ਇਹ ਹੈ ਕਿ ਜਿਹੜੇ ਵੱਡੇ ਵੱਡੇ ਅਫਸਰ, ਉਹਨਾਂ ਨੂੰ ਵੀ ਸਮਝ ਆਉਂਦਾ ਕਿ ਕਾਮਨ ਸਰਵਿਸ ਸੈਂਟਰ ਆਥੋਰਾਈਜ਼ਡ ਨੇ, ਔਰ ਇਕੱਲੇ ਉਹ ਆਥੋਰਾਈਜ਼ ਨਹੀਂ ਹੈ, ਉਹ ਆਪਣੇ ਥੱਲੇ 6-6 ਲੋਕਾਂ ਨੂੰ ਨੋਮੀਨੇਟ ਕਰ ਸਕਦੇ ਨੇ ਔਰ ਉਹਦਾ ਪੂਰਾ ਸਾਈਟ ਬਣੀ ਹੋਈ ਹੈ ਔਰ 6-7 ਸਕੀਮਾਂ ਤੇ ਐਸੀਆਂ ਹੈ ਕਿ ਤੁਸੀਂ ਆਪਣੇ ਮੋਬਾਈਲ ਤੋਂ ਉਹਨੂੰ ਡਾਊਨਲੋਡ ਕਰਕੇ ਲਾਭ ਲੈ ਸਕਦੇ ਹੋ। ਪੰਜਾਬ ਦੇ ਗਰੀਬ ਆਦਮੀ ਨੂੰ, ਪਿੰਡ 'ਚ ਰਹਿਣ ਵਾਲੇ ਆਦਮੀ ਨੂੰ, ਦਲਿਤ ਨੂੰ, ਮਜ਼ਦੂਰ ਨੂੰ, ਕਿਸਾਨ ਨੂੰ ਉਹ ਚੀਜ਼ਾਂ ਮਿਲਣ, ਕਿਆ ਇਹ ਚਾਹੁੰਦੇ ਆ ਕਿ ਉਹ ਲਾਭ ਨਹੀਂ ਮਿਲਣਾ ਚਾਹੀਦਾ? ਇੱਥੇ ਕੋਈ ਫਰੇਬ ਨਹੀਂ ਹੋ ਰਿਹਾ, ਕੋਈ ਡਾਟੇ ਦੀ ਗੱਲ ਨਹੀਂ ਹੈ। ਓਏ, ਡਾਟਾ ਚੋਰੀ ਤੇ ਉਦੋਂ ਹੋਇਆ ਜਦੋਂ ਤੁਸੀਂ ਪੰਜਾਬ ਦੇ ਅੰਦਰ ਸਰਕਾਰ ਬਣਾਉਣ ਤੋਂ ਪਹਿਲਾਂ ਮਹਿਲਾਵਾਂ ਕੋਲੋਂ ਦੇ ਫਾਰਮ ਭਰੇ। ਕਿੰਨੇ ਲੱਖ ਫਾਰਮ ਸੀ? ਕਿਆ ਉਹ ਡਾਟਾ ਚੋਰੀ ਕੀਤਾ ਸੀ ਤੁਸੀਂ? ਹੁਣ ਤੱਕ ਲਾਭ ਵੀ ਨਹੀਂ ਦਿੱਤਾ। ਇਸ ਕਰਕੇ ਇਸ ਤਰੀਕੇ ਦੇ, ਔਰ ਮੈਨੂੰ ਇਹ ਸ਼ੰਕਾ ਹੈ, ਇਹ ਝੂਠੇ ਬੰਦੇ ਖੜੇ ਕਰਨਗੇ। ਮੈਂ ਅੱਜ ਹੀ ਕਹਿ ਦਿੰਦਾ ਤੁਹਾਨੂੰ, ਆਪਣੇ ਆਪ ਨੂੰ ਜਸਟੀਫਾਈ ਕਰਨ ਦੇ ਲਈ। ਲੇਕਿਨ ਸਾਡੇ ਕੋਲ ਟੈਕਨੀਕਲੀ, ਕਾਨੂੰਨੀ ਅਸੀਂ ਬਹੁਤ ਸਟਰੋਂਗ ਆ। ਸਾਡੇ ਕਾਰਜਕਰਤਾ ਨੇ ਕੇਵਲ ਪੁੱਲ ਦਾ ਕੰਮ ਕੀਤਾ, ਗਰੀਬ ਆਦਮੀ ਨੂੰ ਦੱਸਿਆ ਕਿ ਇਹ ਕੈਂਪ ਲੱਗਾ ਪਿਆ ਹੈ ਸੀਐਸਸੀ ਦਾ, ਆਓ ਇੱਥੋਂ ਤੱਕ ਔਰ ਆਪਣੇ ਫਾਰਮ ਭਰੋ, ਜਿਹਨੂੰ ਉਸੇ ਵੇਲੇ ਕਾਰਡ ਮਿਲ ਜੇ। ਓਏ, ਤੁਸੀਂ ਤਾਂ ਫਾਰਮ ਭਰ ਕੇ ਢੇਰ ਲਾ ਲਏ ਲੱਖਾਂ ਭੈਣਾਂ ਦੇ, ਉਹਨਾਂ ਦੇ ਡਾਟੇ ਦਾ ਜਵਾਬ ਤਾਂ ਦੇ ਲਓ। ਇਸ ਕਰਕੇ ਇਹ ਸਰਕਾਰ ਨਿਕੰਮੀ ਹੈ। ਇਹ ਸਰਕਾਰ ਜਿਹੜੀ ਕਾਰਵਾਈ ਕਰ ਰਹੀ ਹੈ, ਇਹਦੀ ਨਿੰਦਾ ਕਰਦੇ ਹਾਂ। ਅੱਜ ਜਿਸ ਤਰੀਕੇ ਨਾਲ ਸਾਡੇ ਕਾਰਜਕਰਤਾ ਨੂੰ ਥਾਣਿਆਂ 'ਚ ਬਿਠਾਇਆ ਗਿਆ, ਔਰ ਇਹ ਮੈਨੂੰ ਲੱਗਦਾ ਕਿ ਜਿਹੜੀ ਲੈਂਡ ਪੂਲਿੰਗ ਹੈ ਨਾ, ਉਹਦੇ ਅੰਦਰ ਜਿਸ ਤਰੀਕੇ ਨਾਲ ਪੰਜਾਬੀਆਂ ਨੇ ਔਰ ਪੋਲੀਟੀਕਲ ਪਾਰਟੀ ਦੇ ਨਾਤੇ BJP ਨੇ ਗੋਡੇ ਲਵਾਏ ਆ ਨਾ, ਔਰ ਜਿਹੜੀ ਇਹ ਰਾਜਪੁਰੇ ਦੀ ਰੈਲੀ 'ਚ ਜਿਸ ਤਰੀਕੇ ਨਾਲ ਗਰੀਬ ਘਰੋਂ ਬਾਹਰ ਨਿਕਲ ਕੇ ਆਇਆ ਪਿੰਡਾਂ 'ਚੋਂ, ਇਹ ਸਰਕਾਰ ਡਰੀ ਹੋਈ ਹੈ। ਇਹ ਸਰਕਾਰ ਸੇਵਾ ਦੇ ਕੰਮ ਦੇ ਅੰਦਰ ਅੜਚਨ ਪਾ ਰਹੀ ਹੈ, ਜਿਹੜਾ ਇਹ ਕੰਮ ਇਹਨਾਂ ਨੂੰ ਕਰਨਾ ਚਾਹੀਦਾ ਸੀ। ਅੱਜ ਹਰਿਆਣਾ ਦੇ ਅੰਦਰ ਅਗਰ ਗਰੀਬਾਂ ਦੇ ਘਰਾਂ ਦੇ ਅੰਦਰ ਉਸ ਸਕੀਮ ਦਾ ਲਾਭ ਹਰ ਗਰੀਬ ਆਦਮੀ ਨੂੰ ਮਿਲ ਰਿਹਾ, ਮੇਰੇ ਪੰਜਾਬ ਦੇ ਗਰੀਬ ਨੂੰ ਕਿਉਂ ਨਹੀਂ ਮਿਲਿਆ? ਆਯੁਸ਼ਮਾਨ ਨੂੰ ਕਾਰਡ ਅਗਰ ਬਣਨਾ ਚਾਹੀਦਾ ਸੀ, ਸਰਕਾਰ ਨੇ ਕਿਉਂ ਨਹੀਂ ਲਾਗੂ ਕਰਾਇਆ? ਡੀਸੀ ਇਹਨਾਂ ਦੇ ਕਿੱਥੇ ਸੀ? ਸਾਨੂੰ ਕੀ ਜ਼ਰੂਰਤ ਪੈ ਗਈ ਇਹ ਕੈਂਪ ਲਾਉਣ ਦੀ? ਅਗਰ ਡੀਸੀ ਸਰਕਾਰ ਨੇ ਮੇਰੇ ਗਰੀਬ ਆਦਮੀਆਂ ਨੂੰ ਉਹਨਾਂ ਸਕੀਮਾਂ ਨਾਲ ਜੋੜਿਆ ਹੁੰਦਾ ਤੇ ਲੱਗਦਾ ਕਿ ਸੀਐਸਡੀ ਵਾਲਿਆਂ ਨੂੰ ਵੀ ਪਿੰਡ ਪਿੰਡ ਜਾ ਕੇ ਜ਼ਰੂਰਤ ਨਾ ਪੈਂਦੀ। 1 ਲੱਖ ਤੋਂ ਉੱਪਰ ਲੋਕ ਸਾਡੇ ਕੈਂਪਾਂ ਦਾ, 1,56,000 ਗਰੀਬ ਆਦਮੀ, ਦਲਿਤ ਆਦਮੀ, ਮਜ਼ਦੂਰ ਆਦਮੀ, ਕਿਸਾਨ ਆਦਮੀ ਹੁਣ ਤੱਕ ਇਹਨਾਂ ਕੈਂਪਾਂ ਦੁਆਰਾ ਲਾਭ ਲੈ ਚੁੱਕਿਆ, ਆਪਣਾ ਕਾਰਡ ਬਣਾ ਚੁੱਕਿਆ। ਸਰਕਾਰ ਦੀਆਂ ਚੂਲਾਂ ਹਿਲਦੀਆਂ ਹੋਈਆਂ ਨਜ਼ਰ ਆ ਰਹੀਆਂ। ਮੈਂ ਪਹਿਲਾਂ ਵੀ ਕਿਹਾ, ਇਹ ਸਰਕਾਰ ਐਕਸਪਾਇਰੀ ਹੋ ਚੁੱਕੀ ਹੈ, ਲੇਕਿਨ ਦਿੱਲੀ ਦੇ ਅੰਦਰੋਂ ਜਿਹੜੇ ਲੋਕ ਆਏ ਨੇ, ਇਹਨਾਂ ਨੇ ਜਿਨ੍ਹਾਂ ਨੂੰ ਠੇਕੇ ਤੇ ਸਰਕਾਰ ਦਿੱਤੀ ਹੈ, ਉਹ ਚੈਨ ਨਹੀਂ ਲੈ ਰਹੇ। ਉਹਨਾਂ ਨੂੰ ਚੈਨ ਉਦੋਂ ਹੀ ਆਣਾ ਜਿੱਦਾਂ ਦਿੱਲੀ ਵਾਲਿਆਂ ਨੇ ਵਿਹਲਾ ਕੀਤਾ, ਉਦਾਂ ਹੀ ਪੰਜਾਬ ਵਾਲਿਆਂ ਨੇ ਵਿਹਲਾ ਕਰਨਾ। ਔਰ ਇਸ ਕਰਕੇ ਅੱਜ ਮਹਾਮਹਿਮ ਰਾਜਪਾਲ ਜੀ ਨੂੰ ਅਸੀਂ ਮਿਲੇ ਹਾਂ ਔਰ ਉਹਨਾਂ ਨੂੰ ਆਪਣੀਆਂ ਸ਼ੰਕਾਵਾਂ ਔਰ ਕਿਸ ਤਰੀਕੇ ਨਾਲ ਇਹ ਕੈਂਪ ਚੱਲ ਰਹੇ ਸੀ ਦਾ ਦੱਸਿਆ। ਉਹ ਰੋਕ ਹੀ ਨਹੀਂ ਸਕਦੇ ਇਹਨਾਂ ਕੈਂਪਾਂ ਨੂੰ। ਕਿਸ ਕਿਸ ਕਾਨੂੰਨ ਦੇ ਤਹਿਤ ਰੋਕਣਗੇ? ਉਹਨਾਂ ਕੋਲ ਸਰਕਾਰ ਨੇ ਆਥੋਰਾਈਜ਼ ਕੀਤਾ ਹੈ। ਸੰਵਿਧਾਨ ਦੀ ਹੱਤਿਆ ਕਰਨ ਵਾਲੇ ਇਹ ਲੋਕ ਸੰਵਿਧਾਨ ਦੀ ਦੁਹਾਈ ਦਿੰਦੇ ਨੇ, ਲੇਕਿਨ ਦਲਿਤ ਨੂੰ ਦਾ ਕਾਰਡ ਨਹੀਂ ਬਣਨਾ ਚਾਹੀਦਾ, ਦਲਿਤ ਨੂੰ ਘਰ ਨਾ ਮਿਲੇ, ਦਲਿਤ ਨੂੰ ਟਾਇਲਟ ਨਾ ਮਿਲੇ, ਦਲਿਤ ਨੂੰ ਆਯੁਸ਼ਮਾਨ ਯੋਜਨਾ ਦਾ ਲਾਭ ਨਾ ਮਿਲੇ, ਗੈਸ ਦਾ ਲਾਭ ਨਾ ਮਿਲੇ, ਬਜ਼ੁਰਗ ਜਿਹੜਾ 70 ਸਾਲ ਤੋਂ ਉੱਪਰ ਹੋ ਗਿਆ ਉਹ ਕਿਤੇ ਫ੍ਰੀ ਉਹਦੀ ਮੈਡੀਕਲ ਨਾ ਮਿਲ ਜੇ, ਇਸ ਕੰਮ 'ਚ ਲੱਗੇ ਨੇ। ਲੇਕਿਨ ਅਸੀਂ ਨਾ ਰੁਕਣ ਵਾਲੇ ਹਾਂ, ਨਾ ਇਹਨਾਂ ਤੋਂ ਡਰਨ ਵਾਲੇ ਹਾਂ। ਪੋਲੀਟੀਕਲ ਲੜਾਈ ਸੜਕ ਤੇ ਲੜਨੀ ਪਏਗੀ, ਸੜਕ ਤੇ ਵੀ ਲੜਾਂਗੇ। ਅਸੀਂ ਦਲਿਤ ਦੇ ਹੱਕ 'ਚ ਲੜ ਰਹੇ ਹਾਂ, ਕਿਸਾਨ ਦੇ ਹੱਕ 'ਚ ਲੜ ਰਹੇ ਹਾਂ। ਕਿਆ ਇਹ ਜਾਂ ਕਹਿ ਦੇਣ ਕਿ ਸਨਮਾਨ ਨਿਧੀ ਦਾ ਪੈਸਾ ਨਹੀਂ ਮਿਲਣਾ ਚਾਹੀਦਾ, ਉਹ ਕਾਰਡ ਨਹੀਂ ਬਣਨਾ ਚਾਹੀਦਾ? ਆਉਣ ਨਾ ਸਾਹਮਣੇ, ਬੋਲਣ ਆ ਕੇ ਕਿ ਨਹੀਂ ਵੀ ਦਲਿਤ ਦਾ ਕਾਰਡ ਨਹੀਂ ਬਣਨ ਦੇਣਾ। ਆਉਣ ਨਾ ਸਾਹਮਣੇ ਕਿ ਕਿਸਾਨ ਦਾ ਕਾਰਡ, ਕਿ 70 ਸਾਲ ਦੇ ਬਜ਼ੁਰਗ ਦਾ ਕਾਰਡ ਨਹੀਂ ਬਣਨ ਦੇਣਾ। ਇਸ ਕਰਕੇ ਮੈਂ ਆਪਣੇ ਸਾਥੀਆਂ ਸੇ ਤੇ ਇੱਕ ਚੇਤਾਵਨੀ ਦਿੰਦਾ, ਸੁਧਰ ਜਾਓ। ਪੰਜਾਬੀ ਬੜਾ ਖਰਾਬ ਹੈ। ਅੱਗੇ ਤੁਸੀਂ ਪੰਜਾਬ ਦੀ ਅਣਖ ਨੂੰ ਵੇਚ ਦਿੱਤਾ ਦਿੱਲੀ ਦੇ ਅੱਗੇ। ਪੰਜਾਬ ਦੀ ਸਰਕਾਰ ਵੇਚੀ ਹੋਈ ਹੈ ਤੁਸੀਂ। ਰੁਕ ਜਾਓ, ਬੜੇ ਘੱਟ ਮਹੀਨੇ ਰਹਿ ਗਏ, ਗਿਣਤੀ ਸ਼ੁਰੂ ਹੈ। ਇਹ ਪੁਲਿਸ ਰਾਜ ਨਹੀਂ ਹੈ ਇੱਥੇ, ਲੋਕਤੰਤਰ ਰਾਜ। ਅਫਸਰਾਂ ਨੂੰ ਵੀ ਇਹ ਗੱਲ ਸਮਝ ਆਣੀ ਚਾਹੀਦੀ ਹੈ। ਔਰ ਮੈਂ ਤੁਹਾਨੂੰ ਇਹ ਗੱਲ ਦੱਸਦਾ, ਨਾਂ ਨਹੀਂ ਦੱਸੂਗਾ, ਮੇਰੀ ਅਫਸਰਾਂ ਨਾਲ ਗੱਲ ਹੋਈ ਹੈ, ਮੈਂ ਉਹਨਾਂ ਨੂੰ ਸਾਰਾ ਪ੍ਰੋਸੀਜਰ ਦੱਸਿਆ, ਉਹਨਾਂ ਨੂੰ ਮੈਂ ਸਰਟੀਫਿਕੇਟ ਤੱਕ ਭੇਜੇ ਨੇ ਕਿ ਇਹ ਸੀਐਸਸੀ ਦੇ ਜਿਹੜੇ ਨੋਮੀਨੇਟਡ ਲੋਕ ਨੇ, ਗਵਰਨਮੈਂਟ ਦੁਆਰਾ ਨੋਮੀਨੇਟਡ ਨੇ। ਉਹ ਵਿਚਾਰੇ ਕੀ ਕਰਨ, ਹਥਿਆਰ ਡਾਲੀ ਬੈਠੇ ਨੇ, ਹੱਸੀ ਜਾਂਦੇ ਨੇ ਬਸ। ਲੇਕਿਨ ਪੰਜਾਬੀ ਰੋਏ ਔਰ ਇਹ ਹੱਸਣ, ਇਹ ਨਹੀਂ ਹੋ ਸਕਦਾ। ਇਸ ਕਰਕੇ ਪੰਜਾਬ ਦੇ ਦਲਿਤ ਦੀ, ਕਿਸਾਨ ਦੀ ਆਵਾਜ਼, ਮਜ਼ਦੂਰ ਦੀ, ਦੁਕਾਨਦਾਰ ਦੀ ਆਵਾਜ਼ BJP ਸੜਕ ਤੇ ਵੀ ਲੜੇਗੀ, ਸੰਵਿਧਾਨਿਕ ਤਰੀਕੇ ਨਾਲ ਵੀ ਲੜੇਗੀ। ਹੋਰ ਵੀ ਕੋਈ ਉਪਰਾਲੇ ਜਿਹੜੇ ਆ ਸਾਡੇ ਕੋਲ ਖੁੱਲੇ ਨੇ, ਲੇਕਿਨ ਇਹ ਕੈਂਪ ਬੰਦ ਨਹੀਂ ਹੋਣਗੇ। ਅੱਜ ਇਹਨਾਂ ਨੇ ਕੀ ਕੀਤਾ, ਘਰਾਂ 'ਚ ਹੀ ਡਿਟੇਨ ਕਰ ਲਿਆ। ਤੁਸੀਂ ਪਤਾ ਕਰਾਓ ਨਾ ਪੂਰੇ ਪੰਜਾਬ 'ਚ ਹੋ ਕੀ ਰਿਹਾ। ਕੋਈ ਪੁਰਾਣਾ ਐਮਐਲਏ ਹੈ, ਉਹਨੂੰ ਰੋਕ ਲਿਆ। ਮਾਰੋ ਨੂੰ ਪਤਾ ਲੱਗਾ ਪੁਰਾਣਾ ਐਮਪੀ ਜਾ ਰਿਹਾ, ਉਹਦੀ ਗੱਡੀ ਰੋਕ ਲਈ। ਕੈਂਪਾਂ ਤੱਕ ਨਹੀਂ ਪੁੱਜਣ ਦੇਣਾ। ਜਿਹੜੇ ਕੈਂਪਾਂ ਤੱਕ ਪੁੱਜ ਗਏ, ਉਹਨਾਂ ਨੂੰ ਗੱਡੀਆਂ 'ਚ ਬਿਠਾਇਆ, ਥਾਣੇ ਲੈ ਗਏ। ਇਹ ਐਮਰਜੈਂਸੀ ਹੈ ਕਿਆ?
ਇਹ ਤਾਂ 1975 ਨੂੰ ਯਾਦ ਦਿਲਾਤਾ ਇਹਨਾਂ ਨੇ। ਕੋਈ ਨਾਦਰਸ਼ਾਹੀ ਹੈ ਕਿਆ? ਚਰਚਾ ਕਰ ਲੈਂਦੇ ਨਾ। ਮੈਂ ਇਹਨਾਂ ਦੇ ਚੀਫ ਸੈਕਟਰੀ ਨੂੰ ਵੀ ਕਿਹਾ, ਉੱਪਰ ਵਾਲਿਆਂ ਨੂੰ ਵੀ ਕਿਹਾ, ਤੁਸੀਂ ਪ੍ਰੋਸੀਜਰ ਦੇ ਅੰਦਰ ਕੋਈ ਗੜਬੜ ਹੈ ਤਾਂ ਦੱਸੋ, ਲੇਕਿਨ ਐਨਜੀਓ ਵੀ ਕੈਂਪ ਲਗਾ ਸਕਦੀਆਂ। ਮੈਂ ਕਹਿ ਰਿਹਾ ਨਾ, 6 ਸਕੀਮਾਂ ਐਸੀਆਂ ਜਿਹੜੀਆਂ ਤੁਸੀਂ ਆਪਣੇ ਮੋਬਾਈਲ ਤੇ ਖੋਲ ਕੇ ਉਹਨੂੰ ਐਂਟਰਟੇਨ ਕਰ ਸਕਦੇ ਹੋ, ਲਾਭ ਲੈ ਸਕਦੇ ਹੋ ਉਹਦਾ। ਇਸ ਕਰਕੇ BJP ਇਹਦਾ ਕੜੀ ਨਿੰਦਾ ਕਰਦੀ ਹੈ, ਲੇਕਿਨ ਇਸ ਗੱਲ ਦਾ ਪੰਜਾਬੀਆਂ ਨੂੰ ਜ਼ਰੂਰ ਯਕੀਨ ਦਿਲਾਉਂਦੀ ਹੈ, ਤੁਹਾਡੇ ਅਧਿਕਾਰਾਂ ਤੇ ਡਾਕਾ ਨਹੀਂ ਮਾਰਨ ਦਿੱਤਾ ਜਾਏਗਾ ਔਰ ਹੋਰ ਵੀ ਗਤੀ ਦੇ ਨਾਲ ਹਰ ਗਰੀਬ ਨੂੰ ਮੋਦੀ ਦੀਆਂ ਸੁਵਿਧਾਵਾਂ ਦਾ ਲਾਭ ਮਿਲੇ, ਜਿਹੜਾ ਇਹ ਮਾਨ ਦੀ ਨਿਕੰਮੀ ਸਰਕਾਰ ਨੇ ਵਾਂਝੇ ਰੱਖਿਆ ਤੁਹਾਡੇ ਅਧਿਕਾਰ ਤੋਂ, ਉਹ ਅਧਿਕਾਰ BJP ਦਵਾ ਕੇ ਰਹੇਗੀ। ਧੰਨਵਾਦ।
सर, राज्यपाल ने किस तरीके का आश्वासन दिया है फिलहाल? राज्यपाल ने किस तरीके का आश्वासन दिया है और साथ ही क्या जिला प्रधानों की भी गिरफ्तारी हुई है?
हाँ, हुई है।
हाँ सर, गिरफ्तारी के बारे में भी बता दीजिए।
39 ਜਗ੍ਹਾ, 39 ਜਗ੍ਹਾ, 39।
गिरफ्तारी।
39 ਜਗ੍ਹਾ ਤੇ ਅੱਜ ਨਾ ਕੈਂਪ ਲੱਗਣੇ ਸੀ ਔਰ ਸਾਰੀ ਜਗ੍ਹਾ ਤੇ ਪੁਲਿਸ ਜਿਹੜੀ ਆ ਉਹਨਾਂ ਨੇ ਛਾਉਣੀ ਬਣਾਇਆ।
ਸਾਰੇ ਜਗ੍ਹਾ 100 100 200 ਬੰਦਾ ਲੱਗ
ਜਿੱਥੇ ਜਿੱਥੇ ਤੇ ਕੈਂਪ ਲੱਗ ਗਿਆ ਦਾ ਸੀ ਤੇ ਉੱਥੋਂ ਉੱਥੋਂ ਚੁੱਕ ਕੇ ਲੈ ਗਏ। ਜਿਹੜੇ ਨੇਤਾ ਘਰੋਂ ਨਿਕਲਣ ਵਾਲੇ ਸੀ ਕੈਂਪ ਤੇ ਜਾਣ ਲਈ, ਉਹਨਾਂ ਨੂੰ ਘਰਾਂ 'ਚ ਫੜ ਲਿਆ। ਇਹ ਹਾਲਾਤ ਇਹਨਾਂ ਨੇ ਕੀਤੀ ਹੈ। ਜਿੱਥੋਂ ਤੱਕ ਰਾਜਪਾਲ ਜੀ ਦਾ ਸਵਾਲ ਹੈ, ਉਹਨਾਂ ਦੇ ਆਪਣੀ ਇੱਕ ਪਦ ਦੀ ਗਰਿਮਾ ਹੈ। ਮਾਨਯੋਗ ਰਾਜਪਾਲ ਜੀ ਨੇ ਬੜੀ ਸਹਿਜਤਾ, ਸਰਲਤਾ ਦੇ ਨਾਲ ਸਾਡੀ ਗੱਲ ਨੂੰ ਸੁਣਿਆ ਔਰ ਅਸੀਂ ਉਹਨਾਂ ਨੂੰ ਕਿਹਾ ਕਿ ਤੁਹਾਨੂੰ ਇੰਟਰਵੀਨ ਕਰਨਾ ਚਾਹੀਦਾ।
अश्विनी जी, एक बार हिंदी में सर प्लीज थोड़ा सा ब्रीफ कर दीजिए, आप
ਓਕੇ।
ਅਸ਼ਵਨੀ ਜੀ, ਆਰੋਪ ਇਹ ਹੈ ਕਿ ਜਿਹੜਾ ਡਾਟਾ ਹੈਗਾ ਉਹ ਨਿਜਤਾ ਦੀ ਹੈਗੀ, ਆਪਾਂ ਕਹੀਏ ਨਿਜਤਾ ਦੇ ਵਿੱਚ ਆਉਂਦਾ ਹੈ, ਤੁਸੀਂ ਡਾਟਾ ਲੈ
राज्यपाल से क्यों मिले आज?
ਉਹਨੂੰ ਲੈ ਕੇ ਬਕਾਇਦਾ ਲੈਟਰ ਜਾਰੀ ਹੋਇਆ ਜੀ।
ਰਹੇ ਹੋ ਔਰ OTP ਜਿਹੜਾ ਹੈਗਾ ਉਹ ਵੀ ਮੰਗਿਆ ਜਾ ਰਿਹਾ ਹੈ।
ਹੁਣ ਇਹ ਸਰਕਾਰ क्या करती बताओ? CSC किसका है? डाटा चोरी तब हुआ था जब मेरी पंजाब की 50 लाख महिलाओं के फॉर्म तुम लोगों ने भरे थे। किसने आपको अधिकृत किया था? ये कॉमन सर्विस सेंटर अधिकृत सेंटर है। अधिकृत लोगों के द्वारा ये कैंप लगाए जा रहे हैं और पंजाबी होने के नाते, सेवादार होने के नाते BJP के कार्यकर्ता की भूमिका केवल इतनी है कि लोगों को उन कैंपों तक लेके जाना और वहां से लाभ दिलाना।
इसमें
हमारी भूमिका इतनी है।
ਜਿਹੜਾ
पंजाब पुलिस कह रही है कि ऑथराइज्ड नहीं है, सुविधा सेंटर ही ऑथराइज्ड है, ये पंजाब पुलिस कह रही है।
ਸੁਵਿਧਾ ਸੈਂਟਰ
ਮੈਨੂੰ ਲੱਗਦਾ ਕਿ ਉਹਨਾਂ ਨੂੰ ਥੋੜੀ ਸਟੱਡੀ ਕਰ ਲੈਣੀ ਚਾਹੀਦੀ ਹੈ। ਮੈਂ ਉਹਨਾਂ ਦੇ ਸਭ ਤੋਂ ਵੱਡੇ ਅਫਸਰ ਨੂੰ ਨਾ ਉਹ ਸਰਟੀਫਿਕੇਟ ਭੇਜ ਕੇ ਹਟਿਆ।
ਪਰ ਸਰ, ਜਿਹੜੇ ਆਰਡਰ ਜਾਰੀ ਹੋ ਗਏ, ਫਿਰ ਕੈਂਪ ਅੱਗੇ ਲਾਉਂਗੇ ਕਿਵੇਂ ਤੁਸੀਂ?
अश्विनी जी, थोड़ा हिंदी में ब्रीफ कर दो, एक बार हिंदी में ब्रीफ कर दो जी थोड़ा सा।
ਜਦ ਇਹ ਆਰਡਰ ਜਾਰੀ ਹੋ ਗਏ ਨੇ, ਉਹ ਕੈਂਪ ਅੱਗੇ
आप
ਅਸੀਂ
ਵਧਾਓਗੇ ਕਿਵੇਂ?
स्कीम्स कौन कौन सी क्यों मिले थे आप राज्यपाल से और क्या पंजाब पुलिस किस तरीके से रोक रही है आपको?
ਲਾਵਾਂਗੇ। ਹਿੰਦੀ ਚ ਬੋਲ ਦਿਓ।
स्कीम्स कौन कौन है पर्टिकुलरली?
राज्यपाल जी से आज BJP का प्रतिनिधि मंडल कल जिस प्रकार से पंजाब सरकार ने लोकतंत्र की हत्या की और भारतीय जनता पार्टी जो मई से अपना सीएससी सेंटर के माध्यम से मोदी साहब की केंद्र सरकार की गरीब के लिए, किसान के लिए, दलित के लिए, महिला के लिए, बुजुर्ग के लिए जो स्कीमें चल रही थी, उसके साथ हम लोग जुड़ रहे थे। 1,56,000 गरीब आदमी, दलित, किसान, मजदूर और बुजुर्ग इन स्कीमों के लाभ के साथ जुड़ा है और मई से ये सब क्रम चल रहा था, लेकिन
डाटा बताया आपने।
1,56,000। और लेकिन कल जिस प्रकार इन्होंने पुलिस का दुरुपयोग किया, उसके बाद इनके सब बड़े अधिकारियों को मैंने वो सर्टिफिकेट भेजे कि ये ऑथोराइज्ड हैं सारे और ये कॉमन सर्विस सेंटर हैं, इनके माध्यम से हो रहा है, वो 6-6 लोगों को अपॉइंट कर सकते हैं। BJP केवल इतनी भूमिका अदा कर रही है कि लोगों को उन कैंपों तक लेके जा रही है। ये काम सरकार को करना चाहिए था। सरकार को का कर्तव्य नहीं है कि दलित का कार्ड बने, सरकार का कर्तव्य नहीं है किसान को लाभ मिले, बुजुर्ग को लाभ मिले, मजदूर को लाभ मिले। मोदी साहब के कारण अगर किसी का घर बन सकता तो सरकार को नहीं बनाना चाहिए था। आपको याद होगा मैंने असेंबली में भी उठाया था प्रश्न, क्या बताओ कि जो मोदी साहब की आवास योजना है, हरियाणा में इतना लाभ मिला तो पंजाब में कितना मिला, कोई जवाब नहीं था। तो हम लोगों ने सीधा जो सर्विस सेंटर हैं, कॉमन सर्विस सेंटर हैं, उनके माध्यम से उनसे रिक्वेस्ट की कि आप लोग गांव गांव जाके कैंप लगाओ, हमारे लोग आपकी मदद करेंगे। लेकिन अगर सरकार कुंभकर्णी नींद सोई है, हम सो नहीं सकते, हर पंजाबी को लाभ मिले। उसी क्रम में ये चल रहे थे। कल इन्होंने रोका, आज इन्होंने गुंडागर्दी करवाई है पूरी तरह से। प्रशासन ने हमारे कार्यकर्ताओं को उठाया भी है, थाने में भी लेके गए हैं, घरों में जाके पुलिस बैठी है। ये सारा जो नाच हुआ है इसकी जानकारी राज्यपाल जी को दी है। और लेकिन मैं पंजाबियों को आश्वस्त करना चाहता हूँ, किसी भी दलित हो, किसान हो, बुजुर्ग हो, जो मोदी साहब की स्कीम का लाभ जिसको मिलना चाहिए उसको हम लाभ दे के रहेंगे। ना हम डरने वाले हैं, ना हम रुकने वाले हैं, हम तो चलने वाले हैं। पंजाब हमारे साथ चल रहा है। ये हमारी राजपुरा की रैली के बाद घबराए हुए हैं और इन्होंने सरकार जो है उसको ठेके पे दे के रखा है दिल्ली वालों को।
ਸ਼ਰਮਾ ਜੀ, ਤੁਸੀਂ ਇੱਥੇ ਗੱਲ ਕਰ ਰਹੇ ਹੋ, ਪੈਰਲਲ ਤੁਹਾਡੇ ਕੁਲਦੀਪ ਧਾਲੀਵਾਲ Press Conference ਕਰ ਰਹੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਦੇ ਵੱਲੋਂ, ਯਾਨੀ ਕਿ ਸੈਂਟਰ ਸਰਕਾਰ ਦੇ ਵੱਲੋਂ ਪੰਜਾਬ ਦੇ ਵਿੱਚ 11 ਲੱਖ ਰਾਸ਼ਨ ਕਾਰਡ ਜਿਹੜੇ ਨੇ ਉਹ ਰੱਦ ਕਰ ਦਿੱਤੇ ਗਏ ਨੇ। ਕਹਿੰਦੇ ਇੱਕ ਪਾਸੇ ਗੱਲ ਕਰਦੇ ਲੋਕਾਂ ਦੇ ਹੱਕਾਂ ਦੀ ਗੱਲ ਕਰਦੇ ਨੇ, ਦੂਜੇ ਪਾਸੇ ਆਪ ਰਾਸ਼ਨ
ਇੱਕ ਗੱਲ ਸਮਝ ਲੈਣਾ, ਇਹ ਸਰਕਾਰ ਦੀ ਪ੍ਰਵਿਰਤੀ ਰਹੀ ਹੈ ਕਿ ਨਾਚ ਨਾ ਜਾਣੇ ਆਂਗਨ ਟੇਢਾ। ਜਦੋਂ ਇਹ ਕਿਸੇ ਦਾ ਕੋਈ ਕੰਮ ਕਰਨਾ ਨਹੀਂ ਚਾਹੁੰਦੇ, ਜਦੋਂ ਨਿਯਮਾਂ ਦੀ ਉਲੰਘਣਾ ਕਰਦੇ ਨੇ, ਜਦੋਂ ਤਾਰ ਤਾਰ ਤੇ ਰੱਖਦੇ ਨੇ ਔਰ ਆਪਣੇ ਨਿੱਜੀ ਲੋਕਾਂ ਨੂੰ ਲਾਭ ਦੇਣ ਦੇ ਲਈ ਕੋਈ ਕੰਮ ਕਰਦੇ ਨੇ, ਅਸਲੀ ਹੱਕਦਾਰ ਜਿਹੜਾ ਪੰਜਾਬੀ ਹੈ ਉਹਦਾ ਕਾਰਡ ਨਹੀਂ ਬਣਾਉਂਦੇ, ਉਹਦੇ ਕਾਰਡ ਕੱਟ ਦਿੰਦੇ ਨੇ। ਆਪਣੇ ਜਿਹੜੇ ਐਮਐਲਏ ਨੇ, ਆਪਣੇ ਜਿਹੜੇ ਗੁਰਗੇ ਨੇ, ਉਹਨਾਂ ਦੇ ਰਿਸ਼ਤੇਦਾਰਾਂ ਦੇ ਔਰ ਜਿਹੜੇ ਕਾਰਾਂ ਤੇ ਜਾਂਦੇ ਨੇ ਉਹਨਾਂ ਦੇ ਕਾਰਡ ਬਣਦੇ ਨੇ। ਪਰ ਜੇ 11 ਲੱਖ ਕਾਰਡ ਕਟੋਏ ਨੇ, ਉਹਦੇ ਲਈ ਅਗਰ ਕੋਈ ਦੋਸ਼ੀ ਹੈ ਤੇ ਪੰਜਾਬ ਦੀ ਸਰਕਾਰ ਦੋਸ਼ੀ ਹੈ, ਐਮਐਲਏ ਦੋਸ਼ੀ ਨੇ, ਮਿਨਿਸਟਰ ਦੋਸ਼ੀ ਨੇ। ਤੁਹਾਨੂੰ ਯਾਦ ਹੋਏਗਾ ਮੈਂ ਫੂਡ ਸਪਲਾਈ ਮਿਨਿਸਟਰ ਦੇ ਘਰ ਗਿਆ ਸੀ ਕਿ ਵੀ ਤੇਰਾ ਜ਼ਿਲ੍ਹਾ ਹੈ, ਤੇਰੇ ਜ਼ਿਲ੍ਹੇ 'ਚ ਮੈਂ ਤੈਨੂੰ ਘਰ ਦਿਖਾਣਾ ਜਾ ਕੇ, ਇੱਕ ਕਮਰਾ, ਚਾਰ ਬੰਦੇ ਰਹਿੰਦੇ ਨੇ, ਉਹਦਾ ਕਾਰਡ ਕਟੋਇਆ। ਇੱਕ ਕੋਟੀ ਵਾਲਾ ਕਾਰ ਤੇ ਜਾਂਦਾ, ਉਹ ਅਨਾਜ ਲੈ ਕੇ ਆਂਦਾ। ਇਹ ਅਮੀਰ ਆਦਮੀ, ਸੰਪੰਨ ਆਦਮੀ ਦੀ ਕਾਸਟ ਦੇ ਉੱਤੇ ਗਰੀਬ ਆਦਮੀ ਦਾ ਕਾਰਡ ਕੱਟਦੇ ਨੇ ਔਰ ਦੋਸ਼ ਦੂਸਰਿਆਂ ਤੇ ਲਗਾਉਂਦੇ ਨੇ। ਧੰਨਵਾਦ।
ਬਹੁਤ ਬਹੁਤ ਧੰਨਵਾਦ।